ਇੰਪਰੂਵਮੈਂਟ ਟਰਸਟ ਵੱਲੋਂ ਲਾਰੈਂਸ ਰੋਡ ਤੇ ਕੁਝ ਦੁਕਾਨਾਂ ਅਲਾਟ ਕੀਤੀਆਂ ਗਈਆਂ ਸੀ, ਪਰ ਹੁਣ ਉਹਨਾਂ ਦੁਕਾਨਦਾਰਾਂ ਵੱਲੋਂ ਆਪਣੀਆਂ ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਹਨ। ਜਿਵੇਂ ਕਿ ਦੁਕਾਨਾਂ ਦੇ ਅੱਗੇ ਪਾਰਕਿੰਗ ਦੀ ਜਗ੍ਹਾ ਮੌਜੂਦ ਹੈ, ਪਰ ਉੱਥੇ ਦੁਕਾਨਦਾਰਾਂ ਵੱਲੋਂ ਨਾਜਾਇਜ਼ ਰੇਹੜੀਆਂ ਲਗਾਈਆਂ ਹੋਈਆਂ ਹਨ। ਲਾਰੈਂਸ ਰੋਡ ਤੋਂ ਪਹਿਲਾਂ ਹੀ ਪਾਰਕਿੰਗ ਦੀ ਸਮੱਸਿਆ ਸੀ, ਪਰ ਉਧਰ ਇਹਨਾਂ ਦੁਕਾਨਦਾਰਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਹਨ। ਸੋ ਇਸ ਸੰਬੰਧੀ ਨਗਰ ਨਿਗਮ ਦੇ ਭੂਮੀ ਵਿਭਾਗ ਅਤੇ ਫੂਡ ਸੇਫਟੀ ਵਿਭਾਗ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਮਨਮਰਜ਼ੀਆਂ ਕਰਨ ਵਾਲੇ ਤੇ ਨਕੇਲੀ ਕੱਸੀ ਜਾਵੇ, ਤਾਂ ਜੋ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਸ਼ ਇੰਨਾ ਕੁ ਵੱਧ ਚੁੱਕਾ ਹੈ ਕਿ ਲੋਕ ਵੀ ਕਹਿ ਸਕਦੇ ਆ ਕਿ ਗੈਰ ਜ਼ਿੰਮੇਦਾਰ ਹੋ ਚੁੱਕੇ ਨੇ, ਕਿਉਂਕਿ ਸੜਕਾਂ ਤੇ ਹੀ ਜਿਹੜੀ ਪਾਰਕਿੰਗ ਹੈ ਉਹ ਕਰ ਦਿੰਦੇ ਨੇ। ਇਸ ਵਕਤ ਅਸੀਂ ਲਾਰੈਂਸ ਰੋਡ ਤੇ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਕਿਨਾਰੇ ਕਿਸ ਤਰ੍ਹਾਂ ਜਿਹੜੇ ਵਾਹਨ ਨੇ ਉਹ ਲਾਪਰਵਾਹੀ ਦੇ ਨਾਲ ਖੜੇ ਕੀਤੇ ਹੋਏ ਨੇ। ਸੜਕਾਂ ਦੇ ਕਿਨਾਰੇ ਇਸ ਤਰ੍ਹਾਂ ਵਾਹਨ ਜਿਹੜੇ ਨੇ ਉਹ ਖੜੇ ਕਰਨ ਦੇ ਨਾਲ ਰਸ਼ ਜਿਹੜਾ ਉਹ ਵੱਧਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਾਰਾਂ ਵੀ ਜਿਹੜੀਆਂ ਨੇ ਉਹ ਵਾਈਟ ਲਾਈਨ ਜਿਹੜੀ ਹੈ ਉਹਦੇ ਤੋਂ ਬਾਹਰ ਨੇ, ਮਤਲਬ ਅੱਧੀ ਸੜਕ ਮੱਲੀ ਹੋਈ ਹੈ ਪਾਰਕਿੰਗ ਨੇ। ਸੋ ਇਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਨੇ, ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕ ਰੋਂਗ ਸਾਈਡ ਆਉਂਦੇ ਨੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਮਾਰਕੀਟ ਹੈ ਕਿ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਰਕਿੰਗ ਵਾਸਤੇ ਸਪੇਸ ਜਿਹੜੀ ਹੈ ਉਹ ਹੈਗੀ ਹੈ, ਪਰ ਮੋਟਰਸਾਈਕਲ ਗ੍ਰਾਹਕਾਂ ਦੇ ਦੇਖੋ ਕਿ ਕਿਸ ਤਰ੍ਹਾਂ ਸੜਕਾਂ ਤੇ ਲੱਗੇ ਨੇ। ਸੋ ਦੂਸਰੀ ਗੱਲ ਕਰਾਂਗੇ ਆਪਾਂ ਰੇਹੜੀਆਂ ਵਾਲਿਆਂ ਦੀ। ਤੁਸੀਂ ਦੇਖੋ ਕਿਸ ਤਰ੍ਹਾਂ ਧੜੱਲੇ ਦੇ ਨਾਲ ਜਿੱਥੇ ਦਿਲ ਕਰਦਾ ਜਿਹਦਾ ਉਹ ਰੇਹੜੀ ਖੋਲ੍ਹ ਕੇ ਬਹਿ ਜਾਂਦਾ ਹੈ। ਲਗਾਉਂਦੇ ਵੀ ਫਿਰ ਫੁੱਟਪਾਥ ਤੇ ਨੇ ਜਾਂ ਸੜਕ ਦੇ ਕਿਨਾਰੇ, ਕਿ ਜਿਹੜੀ ਜਗ੍ਹਾ ਪਾਰਕਿੰਗ ਵਾਸਤੇ ਹੋਣੀ ਚਾਹੀਦੀ ਹੈ ਉੱਥੇ ਤਾਂ ਰੇਹੜੀਆਂ ਲੱਗੀਆਂ ਨੇ। ਨਗਰ ਨਿਗਮ ਦਾ ਭੂਮੀ ਵਿਭਾਗ ਇਸ ਵੱਲ ਕੋਈ ਨਹੀਂ ਧਿਆਨ ਦੇ ਰਿਹਾ। ਸੋ ਇਹ ਇੱਕ ਜਿਹੜੀ ਮਾਰਕੀਟ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਕਾਫੀ ਜਿਹੜੀ ਸਪੇਸ ਜਿਹੜੀ ਹੈ ਉਹ ਹੈਗੀ ਹੈ, ਪਰ ਉੱਥੇ ਰੇਹੜੀਆਂ ਲੱਗੀਆਂ ਹੋਈਆਂ ਨੇ। ਸੋ ਸਾਡਾ ਕਹਿਣ ਦਾ ਭਾਵ ਇਹ ਹੈ ਕਿ ਜੇਕਰ ਸਪੇਸ ਇੱਥੇ ਹੈਗੀ ਹੈ ਤੇ ਇਹ ਦੁਕਾਨਾਂ ਵਾਲੇ ਇੱਥੇ ਪਾਰਕਿੰਗ ਕਿਉਂ ਨਹੀਂ ਬਣਾਉਂਦੇ? ਜਿਹੜੇ ਵਾਹਨ ਨੇ ਉਹ ਸੜਕਾਂ ਤੇ ਕਿਉਂ ਲਗਾਏ ਜਾਂਦੇ ਨੇ? ਸੋ ਇੱਥੇ ਜਿਹੜੀਆਂ ਰੇਹੜੀਆਂ ਲੱਗੀਆਂ ਨੇ, ਇਹਨਾਂ ਵੱਲੋਂ ਕੋਈ ਵੀ ਜਿਹੜਾ ਉਹ ਫੂਡ ਸੇਫਟੀ ਦਾ ਵੀ ਧਿਆਨ ਜਿਹੜਾ ਨਹੀਂ ਰੱਖਿਆ ਜਾ ਰਿਹਾ। ਤੁਹਾਨੂੰ ਪੂਰੀ ਜਗ੍ਹਾ ਦਿਖਾਉਂਦੇ ਹਾਂ ਕਿ ਕਿੰਨੀ ਖੁੱਲ੍ਹੀ ਜਗ੍ਹਾ ਹੈ ਤੇ ਪਾਰਕਿੰਗ ਬਹੁਤ ਵਧੀਆ ਤਰੀਕੇ ਨਾਲ ਇੱਥੇ ਜਿਹੜੀ ਹੈ ਥੋੜ੍ਹੀ ਬਹੁਤ ਜਿਹੜੀ ਹੈ ਇਹਨਾਂ ਦੁਕਾਨਾਂ ਦੇ ਜਿਹੜੇ ਗ੍ਰਾਹਕ ਨੇ ਉਹਨਾਂ ਦੀ ਪਾਰਕਿੰਗ ਇੱਥੇ ਹੋ ਸਕਦੀ ਹੈ, ਪਰ ਰੇਹੜੀਆਂ ਨੇ ਜਗ੍ਹਾ ਮੱਲੀ ਹੋਈ ਹੈ ਤੇ ਸੜਕਾਂ ਤੇ ਜਿਹੜੇ ਨੇ ਉਹ ਵਾਹਨ ਲੱਗੇ ਨੇ।
ਸੋ ਇਸ ਵੱਲ ਨਗਰ ਨਿਗਮ ਨੂੰ ਜਿਹੜਾ ਹੈ ਧਿਆਨ ਦੇਣਾ ਚਾਹੀਦਾ ਹੈ। ਸੋ ਇੱਥੇ ਨਗਰ ਨਿਗਮ ਨੂੰ ਇੱਕ ਸੁਝਾਅ ਵੀ ਦੇਣਾ ਚਾਹਾਂਗੇ ਕਿ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਰੇਹੜੀਆਂ ਲੱਗੀਆਂ ਨੇ, ਇੰਨੀਆਂ ਰੇਹੜੀਆਂ ਹੋ ਚੁੱਕੀਆਂ ਨੇ ਤੇ ਇਹਨਾਂ ਦੀ ਇੱਕ ਪਰਚੀ ਕੱਟਣੀ ਚਾਹੀਦੀ ਹੈ ਮਹੀਨੇ ਦੀ ਘੱਟੋ ਘੱਟ ਦਸ ਹਜ਼ਾਰ ਦੀ। ਜਾਂ ਤੇ ਫਿਰ ਰੇਹੜੀਆਂ ਲੱਗਣੀਆਂ ਬੰਦ ਹੋਣਗੀਆਂ ਤੇ ਜਾਂ ਫਿਰ ਨਗਰ ਨਿਗਮ ਦਾ ਰੈਵਨਿਊ ਵਧੇਗਾ। ਸੋ ਉਸ ਰੈਵਨਿਊ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਕਾਫੀ ਡਿਵੈਲਪਮੈਂਟ ਦੇ ਕੰਮ ਹੋ ਜਾਣੇ ਚਾਹੀਦੇ ਨੇ। ਸੋ ਜਿਹੜਾ ਪਰਚੀ ਕੱਟਣ ਵੀ ਜਾਵੇ, ਉਹਦਾ ਵੀ ਧਿਆਨ ਰੱਖਿਆ ਜਾਵੇ ਕਿ ਉਹਨੂੰ ਕਿਸੇ ਧਾਰਮਿਕ ਸਥਾਨ ਤੇ ਸਹੁੰ ਖਵਾਈ ਜਾਵੇ ਕਿ ਉਹ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਏਗਾ ਤੇ ਜਿਹੜਾ ਪਰਚੀਆਂ ਦੇ ਜਿਹੜੇ ਪੈਸੇ ਨੇ ਉਹ ਨਗਰ ਨਿਗਮ ਦੇ ਖਜ਼ਾਨੇ ਵਿੱਚ ਹੀ ਦੇਗਾ। ਸੋ ਇਸ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਜਿਹੜਾ ਹੈ ਇਸ ਵੱਲ ਜ਼ਰੂਰ ਗੌਰ ਕਰੇਗਾ ਤੇ ਜਿਹੜੇ ਸ਼ਹਿਰ ਦੇ ਵਿੱਚ ਨਾਜਾਇਜ਼ ਕਬਜ਼ੇ ਜਾਂ ਪਾਰਕਿੰਗ ਦੀ ਸਮੱਸਿਆ ਹੈ, ਇਸ ਤੇ ਜਲਦ ਹੱਲ ਹੋਵੇਗਾ ਤੇ ਲੋਕਾਂ ਨੂੰ ਸੁਵਿਧਾ ਮਿਲੇਗੀ। ਇਸ ਵਕਤ ਅਸੀਂ ਲਾਰੈਂਸ ਰੋਡ ਤੇ ਮੌਜੂਦ ਹਾਂ ਤੇ ਇਹ ਤਸਵੀਰਾਂ ਜਿਹੜੀਆਂ ਨੇ ਇਹ ਲਾਰੈਂਸ ਰੋਡ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਹੀ ਗੱਡੀਆਂ ਖੜੀਆਂ ਕੀਤੀਆਂ ਨੇ, ਦੁਕਾਨਾਂ ਵਾਲਿਆਂ ਨੇ ਸਮਾਨ ਜਿਹੜਾ ਲਾਇਆ ਹੋਇਆ। ਸੋ ਅੰਮ੍ਰਿਤਸਰ ਦੇ ਇੰਨੇ ਕੁ ਬੁਰੇ ਹਾਲਾਤ ਹੋ ਚੁੱਕੇ ਨੇ, ਨਾਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਜਾਂ ਫਿਰ ਟ੍ਰੈਫਿਕ ਦੀ ਗੱਲ ਕਰੀਏ, ਪਰ ਨਾ ਤਾਂ ਟ੍ਰੈਫਿਕ ਪੁਲਿਸ ਦਾ ਇਸ ਵੱਲ ਕੋਈ ਧਿਆਨ ਹੈ, ਨਾ ਨਗਰ ਨਿਗਮ ਦੇ ਭੂਮੀ ਵਿਭਾਗ ਦਾ ਇਸ ਵੱਲ ਕੋਈ ਧਿਆਨ ਹੈ। ਸੋ ਫੂਡ ਸੇਫਟੀ ਵਿਭਾਗ ਨੂੰ ਵੀ ਬੇਨਤੀ ਹੈ ਕਿ ਇੱਕ ਵਾਰ ਇੱਕ ਵੱਡਿਓਂ ਜਿੰਨੀਆਂ ਵੀ ਰੇਹੜੀਆਂ ਨੇ ਉਹਨਾਂ ਦੇ ਫੂਡ ਸੇਫਟੀ ਲਾਇਸੈਂਸ ਚੈੱਕ ਕੀਤੇ ਜਾਣ ਕਿ ਉਹ ਹਾਈਜੀਨ ਦਾ ਧਿਆਨ ਰੱਖਦੇ ਨੇ ਜਾਂ ਨਹੀਂ, ਕਿਉਂਕਿ ਜਿਹੜੇ ਅੱਜ ਕੱਲ੍ਹ ਫੂਡ ਬਲੌਗਰ ਨੇ ਉਹਨਾਂ ਦਾ ਵੀ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਹੈ ਕਿ ਲੋਕਾਂ ਨੂੰ ਤੋਰਿਆ ਹੋਇਆ ਇੱਧਰ। ਅਸੀਂ ਕਿਸੇ ਦੇ ਰੋਜ਼ਗਾਰ ਦੇ ਖਿਲਾਫ ਨਹੀਂ, ਪਰ ਤਰੀਕਾ ਸਹੀ ਹੋਣਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਵੱਲੋਂ ਇਹਨਾਂ ਦੀ ਪਰਚੀ ਵੀ ਹੁਣ ਕੱਟੀ ਜਾਵੇਗੀ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਉਹ ਸਾਰਾ ਕੁਝ ਸ਼ਹਿਰ ਦੇ ਵਿੱਚ ਸਹੀ ਕੀਤਾ ਜਾਵੇਗਾ, ਭਾਵੇਂ ਸਫਾਈ ਹੋਵੇ ਜਾਂ ਫਿਰ ਟ੍ਰੈਫਿਕ ਹੋਵੇ ਜਾਂ ਨਾਜਾਇਜ਼ ਕਬਜ਼ੇ ਹੋਣ ਜਾਂ ਰੋਂਗ ਪਾਰਕਿੰਗ ਹੋਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.